ਇਹ ਜੋ ਵੀ ਮੈਂ ਕੁਝ ਕਵਾਂਗੀ, it's not necessarily ਕਿ ਮੈਂ ਇਸ ਚੀਜ਼ ਬਲੀਵ ਕਰਦੀ ਹਾਂ ਜਾਂ ਮੈਂ ਨਹੀਂ ਬਲੀਵ ਕਰਦੀ, ਤੇ ਮੈਨੂੰ ਜੱਜ ਨਾ ਕਰਨਾ, because ਆਪਣੇ ਆਡੀਅੰਸ ਮੈਂ ਦੇਖਦੀ ਹਾਂ, ਜਦੋਂ ਮੈਂ ਥੋੜੇ ਜਿਹੇ ਅਸੀਂ ਕੰਟਰੋਵਰਸ਼ੀਅਲ ਟੌਪਿਕਸ ਦੇ ਉੱਪਰ ਗੱਲ ਕਰਨੇ ਆ ਨਾ, ਤੇ ਆਪਣੇ ਪੰਜਾਬੀ ਲੋਕ ਸਪੈਸ਼ਲੀ ਬਹੁਤ ਜ਼ਿਆਦਾ ਔਰਤ ਨੂੰ ਜੱਜ ਕਰਦੇ ਆ। ਸੋ ਐਂਡ then ਇਨਸਾਨ ਜਾਂ ਤੇ ਚੀਟ ਕਰਦਾ ਜਾਂ ਡਿਵੋਰਸ ਕਰਦਾ ਜਾਂ ਡਿਪਰੈਸ਼ਨ, ਐਂਗਜ਼ਾਇਟੀ ਚਲਾ ਜਾਂਦਾ। ਤੇ ਇਸ ਤੋਂ ਇਲਾਵਾ ਕੋਈ ਹੋਰ ਆਪਸ਼ਨ ਹੁੰਦੀ ਨਹੀਂ ਹੈ। ਮੈਨ, ਅਗਰ ਤੁਸੀਂ ਰਿਸਰਚ ਦੇਖੋ, ਮੈਨ ਪੋਲੀਐਮਰਸ ਰਿਲੇਸ਼ਨਸ਼ਿਪਸ ਦੇ ਵਿੱਚ ਜ਼ਿਆਦਾ ਖੁਸ਼ ਰਹਿੰਦੇ ਨੇ, because you know ਉਹ ਰਿਸਕ ਟੇਕਿੰਗ, ਹਰ ਇੱਕ ਰਿਸ਼ਤੇ 'ਚ ਤੁਸੀਂ ਜਾਓਗੇ ਉਹਦੇ 'ਚ ਰਿਸਕ ਹੁੰਦਾ, ਤੇ ਜਿੰਨਾ ਰੋਮਾਂਟਿਕ ਰਿਸ਼ਤੇ ਵਿੱਚ ਜਿੰਨਾ ਤੁਸੀਂ ਟਰਸਟ ਕਰੋਗੇ, ਓਨਾ ਹੀ ਰਿਸਕ ਵੀ ਤੁਹਾਡਾ ਜ਼ਿਆਦਾ ਹੋ ਜਾਂਦਾ ਹੈ। ਵੈਰਾਈਟੀ ਹਰ ਇੱਕ ਇਨਸਾਨ ਨੂੰ ਚਾਹੀਦੀ ਹੈ, ਅਗਰ ਆਦਮੀ ਨੂੰ ਵੀ ਚਾਹੀਦੀ ਹੈ, ਔਰਤ ਨੂੰ ਵੀ ਚਾਹੀਦੀ ਹੈ। ਇਹਦਾ ਮਤਲਬ ਕਿ ਅਸੀਂ ਰਿਸਕ ਬਹੁਤ ਜ਼ਿਆਦਾ ਲੈ ਲੈਂਦੇ ਹਾਂ ਉਸ romantic relationship in return of validation, ਜਿਹੜੀ ਸਾਨੂੰ ਜਿਹੜੇ ਪਾਰਟਸ ਆਪਣੀ ਬਾਡੀ ਦੇ, ਮਾਈਂਡ ਦੇ, ਆਪਣੀ ਰੂਹ ਦੇ ਅਸੀਂ ਕਿਸੇ ਹੋਰ ਨਾਲ ਨਹੀਂ ਸੀ ਸ਼ੇਅਰ ਕਰ ਸਕਦੇ, ਅਸੀਂ ਉਸ ਰੋਮਾਂਟਿਕ ਪਾਰਟ ਨਾਲ ਸ਼ੇਅਰ ਕੀਤੇ ਤਾਂ ਕਿ ਉਹ ਸਾਨੂੰ ਵੈਲੀਡੇਟ ਕਰੇ, ਪਿਆਰ ਕਰੇ ਔਰ ਉਹਨਾਂ ਨੂੰ ਅਨਕੰਡੀਸ਼ਨਲੀ ਐਕਸੈਪਟ ਵੀ ਕਰ ਲਵੇ।
ਜੀ, ਐਂਡ ਇਹਦੇ ਵਿੱਚ ਕੀ ਅ, ਸ਼ੈਲੀ ਜੀ, ਅਸੀਂ ਕਹਾਂਗੇ ਕਿ lust is a major factor for these romantic relationships or validating your uh, own self that is uh, involved?
Both, both. So lust is also one part of our, ਜਿਸ ਤਰ੍ਹਾਂ ਭੁੱਖ ਲੱਗਦੀ ਹੈ, ਉਸੇ ਤਰੀਕੇ ਨਾਲ ਲਸਟ ਵੀ ਰੱਬ ਨੇ ਸਾਡੇ ਅੰਦਰ ਬਣਾਈ ਹੋਈ ਹੈ।
Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਸਰਵੇ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਹਾਲ ਹੀ ਵਿੱਚ ਆਇਆ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਪੋਲੀਐਮਰਸ ਰਿਲੇਸ਼ਨਸ਼ਿਪਸ ਦੇ ਵਿੱਚ ਵਾਧਾ ਹੋ ਰਿਹਾ ਹੈ। ਵੈਲ, ਪੋਲੀਐਮਰਸ ਰਿਲੇਸ਼ਨਸ਼ਿਪ ਦਾ ਕੀ ਮਤਲਬ ਹੋਇਆ? ਯਾਨੀ ਕਿ ਇੱਕ ਨਾਲੋਂ ਵੱਧ ਵਿਅਕਤੀ ਨਾਲ ਤੁਹਾਡੇ ਕੰਸੈਂਸ਼ੂਅਲ ਰੋਮਾਂਟਿਕ ਰਿਲੇਸ਼ਨਸ ਹੋਣ, ਉਹ ਅ, ਕੈਨੇਡਾ ਵਿੱਚ ਵੱਧ ਰਿਹਾ ਹੈ, ਜਿਹੜਾ ਕਿ ਅ, ਕਾਫੀ ਇੱਕ ਇਸ਼ੂ ਗਰਮਾਇਆ ਹੋਇਆ ਇਸ ਸਮੇਂ। ਅ, ਜ਼ਿੰਦਗੀ ਜਿਵੇਂ ਅਸੀਂ ਵੈਰਾਈਟੀ ਚਾਹੁੰਦੇ ਹਰ ਚੀਜ਼ ਦੇ ਵਿੱਚ, ਕੀ ਰਿਲੇਸ਼ਨਸ਼ਿਪਸ ਵਿੱਚ ਵੀ, ਅ, ਖਾਸ ਤੌਰ ਤੇ ਰੋਮਾਂਟਿਕ ਰਿਲੇਸ਼ਨਸ਼ਿਪਸ ਵਿੱਚ ਵੀ ਅੱਜ ਨੌਜਵਾਨ ਜਿਹੜੇ ਹੈਗੇ ਨੇ ਜਾਂ ਮੱਧ ਵਰਗ ਦੇ ਲੋਕ ਜਿਹੜੇ ਹੈਗੇ ਨੇ, ਉਹ ਵੈਰਾਈਟੀ ਚਾਹੁੰਦੇ ਨੇ? ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਅੱਜ Shelly Kaur ਜੀ ਨਾਲ, ਜਿਹੜੇ ਕਿ ਸਾਡੇ ਅੱਜ ਮਹਿਮਾਨ ਨੇ। ਸੋ ਆਓ ਸਵਾਗਤ ਕਰਦੇ ਹਾਂ ਇਹਨਾਂ ਦਾ। ਇੱਕ ਇਮੋਸ਼ਨਲ ਕੋਚ ਹੈਗੇ ਨੇ ਤੇ ਨਾਲ ਅ, ਇਹ ਬ੍ਰੌਡਕਾਸਟਰ ਵੀ ਹੈਗੇ ਨੇ। ਸੋ ਇਸ ਮੁੱਦੇ ਦੇ ਉੱਤੇ ਆਓ ਇਹਨਾਂ ਦੇ ਵਿਚਾਰ ਸੁਣਨੇ। ਅ, ਸ਼ੈਲੀ ਜੀ, ਜੀ ਆਇਆਂ ਨੂੰ, welcome to the program.
Thank you for inviting me again, Harpreet ji, ਬਹੁਤ
Thank you, thank you. So ਮੈਂ ਚਾਹਾਂਗਾ ਜੀ ਗੱਲਬਾਤ ਸ਼ੁਰੂ ਕਰੀਏ ਰਿਲੇਸ਼ਨਸ਼ਿਪਸ ਦੇ ਨਾਲ। ਜਿਹੜੀਆਂ ਰੋਮਾਂਟਿਕ ਰਿਲੇਸ਼ਨਸ਼ਿਪ ਹੁੰਦੀਆਂ ਨੇ, men and women have always been attracted to each other, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਲੇਕਿਨ ਦੂਸਰੇ ਪਾਸੇ ਇਹ ਜਿਹੜਾ ਇੱਕ ਨਾਲੋਂ ਵੱਧ ਨਾਲ ਅਟੈਚਮੈਂਟ ਜਾਂ ਕੰਸੈਂਸ਼ੂਅਲ ਰਿਲੇਸ਼ਨਸ਼ਿਪ ਰੱਖਣੀ, ਇਹ ਕੀ ਕਾਰਨ ਹੈਗਾ ਹੈ? ਇਹ ਇਹ ਸਮਾਜ ਜਿਹੜਾ ਸਾਡੇ ਜੋ ਇਹ ਕੁਝ ਚੱਲ ਰਿਹਾ ਹੈ, ਤੁਸੀਂ ਦੇਖਦੇ ਹੋ ਇਹਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ?
So it's a very interesting, ਜਿਹਨੂੰ ਕਹਿੰਦੇ ਨਾ ਦਿਲਚਸਪ ਮੁੱਦਾ ਹੈ, ਜਿਹਦੇ ਉੱਪਰ ਗੱਲ ਕਰਨੀ ਵੀ ਬਹੁਤ ਸੋਚ ਸਮਝ ਕੇ ਕਰਨੀ ਪੈਂਦੀ ਹੈ, ਕਿਉਂਕਿ ਇਸ ਗੱਲ ਕਰਨ ਤੋਂ ਪਹਿਲੇ ਮੈਂ ਇੱਕ ਛੋਟਾ ਜਿਹਾ ਡਿਸਕਲੇਮਰ ਜ਼ਰੂਰ ਦਵਾਂਗੀ ਕਿ ਇਹ ਜੋ ਵੀ ਮੈਂ ਕੁਝ ਕਵਾਂਗੀ, it's not ਨੈਸੈਸਰਲੀ ਕਿ ਮੈਂ ਇਸ ਚੀਜ਼ ਬਲੀਵ ਕਰਦੀ ਹਾਂ ਜਾਂ ਮੈਂ ਨਹੀਂ ਬਲੀਵ ਕਰਦੀ, ਤੇ ਮੈਨੂੰ ਜੱਜ ਨਾ ਕਰਨਾ, because ਆਪਣੇ ਆਡੀਅੰਸ ਮੈਂ ਦੇਖਦੀ ਹਾਂ, ਜਦੋਂ ਮੈਂ ਥੋੜੇ ਜਿਹੇ ਅਸੀਂ ਕੰਟਰੋਵਰਸ਼ੀਅਲ ਟੌਪਿਕਸ ਦੇ ਉੱਪਰ ਗੱਲ ਕਰਨੇ ਆ ਨਾ, ਤੇ ਆਪਣੇ ਪੰਜਾਬੀ ਲੋਕ ਸਪੈਸ਼ਲੀ ਬਹੁਤ ਜ਼ਿਆਦਾ ਔਰਤ ਨੂੰ ਜੱਜ ਕਰਦੇ ਆ। ਸੋ ਹੈਵਿੰਗ ਸੈਡ, ਜਿਹੜੇ ਰਿਲੇਸ਼ਨਸ਼ਿਪਸ ਹੈਗੇ ਨਾ, ਕੋਈ ਵੀ ਇਨਸਾਨ, ਚਾਹੇ ਰੋਮਾਂਟਿਕ ਰਿਲੇਸ਼ਨਸ਼ਿਪਸ ਨੇ ਜਾਂ ਨਾਨ ਰੋਮਾਂਟਿਕ ਰਿਲੇਸ਼ਨਸ਼ਿਪਸ ਨੇ, we only learn through relationships. ਸਾਡੀ ਸਾਰੀ ਗਰੋਥ ਹੀ ਜਿਹੜੀ ਹੈਗੀ ਹੈ, ਇਮੋਸ਼ਨਲ ਗਰੋਥ, ਉਹ ਰਿਸ਼ਤਿਆਂ ਦੇ ਵਿੱਚ ਹੁੰਦੀ ਹੈ। ਤੇ ਜੇ ਤੁਸੀਂ ਇਕੱਲੇ ਹੀ ਹੋ ਕੇ ਸਾਈਡ ਤੇ ਬੈਠ ਗਏ ਜਾਂ ਤੁਹਾਡੇ ਕੋਲ ਇੱਕ ਪਾਰਟਨਰ ਹੈਗਾ, ਅਹ ਜਿਹੜਾ ਕਿ ਉਹਦੇ ਬਾਰੇ ਮੈਂ ਅੱਗੇ ਜਾ ਕੇ ਗੱਲ ਕਰਾਂਗੀ, ਜਿਹੜੀ ਬਿਲਕੁਲ ਟ੍ਰੈਡੀਸ਼ਨਲ ਮੋਨੋਗਮਸ ਰਿਲੇਸ਼ਨਸ਼ਿਪਸ ਜਿਹੜੀਆਂ ਹੁਣ ਬਣੀਆਂ ਹੋਈਆਂ ਨੇ, which we are expected to follow, ਉਹਦੇ ਵਿੱਚ ਵੀ ਗਰੋਥ ਹੋ ਸਕਦੀ ਹੈ, ਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਇਮੋਸ਼ਨਲੀ ਔਰ ਸਪਿਰਚੁਅਲੀ ਤੁਹਾਡੀ ਆਪਣੀ ਗਰੋਥ ਕਿੱਥੇ ਹੈ, ਤੁਹਾਡੀ ਐਕਸਪੈਂਸ਼ਨ ਕਿੱਥੇ ਹੈ, ਤੇ ਤੁਸੀਂ ਆਪਣੀ ਜ਼ਿੰਦਗੀ 'ਚ ਚਾਹੁੰਦੇ ਕੀ ਹੋ। ਸੋ ਅਗਰ ਅਸੀਂ ਆਪਣਾ ਦੇਖੀਏ, ਅਹ ਹੁਣ ਆਪਣੇ ਜਿਹੜੇ ਸਾਡੇ ਚਾਰ ਯੁੱਗ ਨੇ, ਮੈਂ ਥੋੜਾ ਸਪਿਰਚੁਅਲ ਐਂਗਲ ਵੀ ਲੈ ਕੇ ਆਵਾਂਗੀ, ਅਹ ਜਿਹੜਾ ਆਪਣਾ ਪਹਿਲੇ ਸਤ ਯੁੱਗ ਸੀ, ਫਿਰ ਤ੍ਰੇਤਾ, ਫਿਰ ਦੁਆਪਰ, ਫਿਰ ਕਲਯੁਗ। ਸੋ ਜਿਹੜਾ ਸਤ ਯੁੱਗ ਦੇ ਵਿੱਚ ਅਹ, ਜਦੋਂ ਤੁਸੀਂ ਇਹ ਟੌਪਿਕ ਭੇਜਿਆ ਮੈਨੂੰ, ਮੈਂ ਪੜ੍ਹਦੀ ਪਈ ਸੀਗੀ ਕਿ ਸਤ ਯੁੱਗ ਦੇ ਵਿੱਚ ਜਿਹੜੇ ਇਨਸਾਨ ਸੀ ਨਾ, ਉਹ ਆਪਣੇ ਆਪ 'ਚ ਹੀ ਇੰਨੇ ਡਿਵੈਲਪਡ ਸੀਗੇ, ਇੰਡੀਵਿਜੂਅਲ ਲੈਵਲ ਤੇ ਵੀ ਤੇ ਕਲੈਕਟਿਵ ਲੈਵਲ ਤੇ ਵੀ, ਤੇ ਉਹ ਇਹਨਾਂ ਚੀਜ਼ਾਂ ਤੋਂ ਪਰੇ ਸੀਗੇ। ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ, because attachment ਨਹੀਂ ਸੀ ਉਹਨਾਂ ਨੂੰ ਜ਼ਿਆਦਾ। ਤੇ ਜਦ ਅਸੀਂ ਹੁਣ ਇਸ ਕਲਯੁਗ ਵਿੱਚ ਆ ਗਏ ਹਾਂ, we are operating basically from lower chakras, ਤੇ ਉਹਦੇ ਕੀ ਹੁੰਦਾ, ਇਹਦੇ ਚ ਇਹ ਫੀਅਰ ਬੇਸਡ ਜ਼ਿਆਦਾ ਹੈ ਸਾਡੇ ਰਿਲੇਸ਼ਨਸ਼ਿਪਸ ਜਿੰਨੇ ਵੀ ਹੈਗੇ ਆ। ਸੋ ਉਹ fear based in the sense ਕਿ ਅਟੈਚਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ, ਪੋਜ਼ੈਸਿਵਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ, ਕੰਟਰੋਲ ਹੋਣਾ ਕਿਸੇ ਇਨਸਾਨ ਦੇ ਉੱਪਰ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਸੀਂ ਵੀ ਨੋਟਿਸ ਕੀਤਾ ਹੋਣਾ, ਕਿਸੇ ਦਾ ਜਦੋਂ ਵਿਆਹ ਹੁੰਦਾ ਹੈ ਤੇ ਸਾਰਾ ਇੱਕੋ ਪਲੇਟ 'ਚੋਂ ਖਾਣਾ, ਐਵਰੀਥਿੰਗ ਇੱਕੋ, ਸਾਰਾ ਕੁਝ ਕਰਨਾ, ਤੇ ਵਿੱਚ ਬਹੁਤ ਬਹੁਤ ਸੋਹਣਾ ਲੱਗਦਾ। It's beautiful experience to have. ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਉਸ ਰਿਸ਼ਤੇ ਦੇ ਵਿੱਚ ਅੱਗੇ ਵੱਧਦੇ ਨੇ, ਬੱਚੇ ਹੋ ਜਾਂਦੇ ਨੇ, ਰਿਸ਼ਤੇਦਾਰਾਂ ਦੀ ਇੰਟਰਫੇਰੈਂਸ ਹੋਣੀ ਸ਼ੁਰੂ ਹੋ ਜਾਂਦੀ ਹੈ, ਫਾਈਨੈਂਸ਼ੀਅਲ ਇਸ਼ੂਜ਼ ਆਉਣੇ ਸ਼ੁਰੂ ਹੋ ਜਾਂਦੇ ਹੈ, ਤੇ ਉਹ ਪਿਆਰ ਕਿੱਥੇ ਚਲਾ ਜਾਂਦਾ? I can understand, chemicals ਨੇ, ਸਾਰਾ ਕੁਝ ਹੈ, ਲੇਕਿਨ ਉਸ ਦੇ ਇਲਾਵਾ ਵੀ ਤੇ ਉਹ ਲੋਕ ਉਸ ਰਿਸ਼ਤੇ ਵਿੱਚ ਕਿਸੇ ਬਿਗਰ ਪਿਕਚਰ ਕਰਕੇ ਜਾਂ ਬਿਗਰ ਰੀਜ਼ਨ ਕਰਕੇ ਆਏ ਸੀਗੇ, ਤੇ ਉਹ ਫਿਰ ਆਪਾਂ we lose that goal and then ਇਨਸਾਨ ਜਾਂ ਤੇ ਚੀਟ ਕਰਦਾ ਜਾਂ ਡਿਵੋਰਸ ਕਰਦਾ ਜਾਂ ਡਿਪਰੈਸ਼ਨ, ਐਂਗਜ਼ਾਇਟੀ ਚਲਾ ਜਾਂਦਾ ਹੈ। ਇਸ ਤੋਂ ਇਲਾਵਾ ਕੋਈ ਹੋਰ ਆਪਸ਼ਨ ਹੁੰਦੀ ਨਹੀਂ ਹੈ, ਠੀਕ ਹੈ? ਹੁਣ ਤੁਸੀਂ ਕਿਹਾ ਕਿ ਇੱਕ ਤੋਂ ਜ਼ਿਆਦਾ ਰਿਸ਼ਤੇ ਕਿਉਂ ਹੁੰਦੇ ਆ। ਹੁਣ ਅਗਰ ਆਪਾਂ ਦੇਖੀਏ, ਜ਼ਿਆਦਾ ਦੂਰ ਵੀ ਨਾ ਜਾਈਏ, ਆਪਣੀ ਹਿਸਟਰੀ ਨੂੰ ਚੱਕ ਕੇ ਦੇਖ ਲਈਏ। If you ਸੀ ਰਾਜੇ ਰਾਣੀਆਂ, ਚਾਹੇ ਕੋਈ ਵੀ ਕਲਚਰ ਦੇ ਸੀਗੇ ਜਿਨ੍ਹਾਂ ਨੇ ਸਾਡੇ ਉੱਪਰ ਰਾਜ ਕੀਤਾ, ਉਹਨਾਂ ਦੇ ਇੱਕ ਤੋਂ ਜ਼ਿਆਦਾ ਵਾਈਫਸ ਸੀਗੀਆਂ। Most of the time wives ਜ਼ਿਆਦਾ ਹੁੰਦੀਆਂ ਸੀਗੀਆਂ ਤੇ ਬਹੁਤ ਹੀ ਘੱਟ ਇੱਕ ਅੱਧੀ ਸਾਨੂੰ ਐਗਜ਼ਾਮਪਲ ਮਿਲਦਾ ਜਿਹਦੇ ਜਿਹਦੇ ਚ ਹਸਬੈਂਡ ਜ਼ਿਆਦਾ ਸੀਗੇ। ਉਹ ਇਸ ਕਰਕੇ because they could have multiple uh, wives just because they were kings, they could afford. ਤੇ ਉਹਨਾਂ ਦੇ ਹੋਰ ਵੀ ਬੜੇ ਸਾਰੇ ਰੀਜ਼ਨ ਸੀਗੇ, because ਉਹਨਾਂ ਨੂੰ ਹੇਅਰਸ ਚਾਹੀਦੇ ਸੀਗੇ, you know ਉਹਨਾਂ ਨੂੰ ਆਪਣੇ ਉੱਤਰਾਧਾਰੀ, ਜੋ ਕਹਿੰਦੇ ਉ- ਹਿੰਦੀ ਚ, I don't know the word, ਉੱਤਰਾਧਿਕਾਰੀ ਉਹ ਚਾਹੀਦੇ ਹੁੰਦੇ ਸੀ। ਐਂਡ ਵਾਰ ਦੀ ਬੜੀ ਪ੍ਰੋਬਲਮ ਹੁੰਦੀ ਸੀਗੀ ਤੇ ਉਹ ਸਾਰੇ ਐਂਗਲਸ ਨੂੰ ਕਵਰ ਕਰਨ ਵਾਸਤੇ ਦੇ ਹੈਡ ਮੈਨੀ, ਪਲੱਸ ਉਹਨਾਂ ਦੀ ਐਂਟਰਟੇਨਮੈਂਟ ਹੋਰ ਕੀ ਸੀਗੀ, that was purely entertainment. So many reasons, but what about women now? ਅੱਜ ਕੱਲ ਦੇ ਟਾਈਮ ਦੇ ਵਿੱਚ ਹੁਣ ਪੋਲੀਐਮਰਸ ਇਸ ਕਰਕੇ ਜ਼ਿਆਦਾ ਉੱਪਰ ਨੂੰ ਆ ਰਿਹਾ because especially in the western part of the world, men and women both have become very, very individualistic. ਤੇ ਹੁਣ ਉਹ ਦੋ ਚੀਜ਼ਾਂ, I think ਮੈਂ ਜੋ ਸਮਝ ਰਹੀ ਹਾਂ, because of two main reasons they go into polyamorous. So ਇੱਥੇ ਇਹ ਵੀ ਅੰਡਰਸਟੈਂਡ ਕਰਨਾ ਪੈਣਾ ਕਿ what is polyamorous and polygamy. Polygamy is ਜਦੋਂ ਇੱਕ ਬੰਦਾ ਹੁੰਦਾ ਹੈ ਤੇ they- that person has multiple partners. ਹਾਂ, ਐਂਡ ਮੈਰਿਜ ਹੈ ਸਟਰਕਚਰ ਦੇ ਵਿੱਚ ਹੈ ਨਾ। ਤੇ polyamorous is ਕਿ you have one partner and that partner also have other partners, and it's a non-monogamous relationship which is non-traditional and ethical.
Right, and commitment ਨਹੀਂ ਹੈਗੀ, ਇਹ ਵੀ ਇੱਕ ਇਸ਼ੂ ਹੈਗਾ। ਕਮਿਟਮੈਂਟ ਨਹੀਂ ਹੈਗੀ ਤੁਹਾਡੀ, ਕੋਈ ਲੀਗਲ ਕਮਿਟਮੈਂਟ ਨਹੀਂ ਹੈਗੀ।
Legal commitment ਕਿਉਂਕਿ ਲੀਗਲ ਸਿਸਟਮ ਇਹਨੂੰ ਐਕਸੈਪਟ ਹੀ ਨਹੀਂ ਕਰਦਾ ਨਾ। ਸੋ ਲੀਗਲ ਕਮਿਟਮੈਂਟ ਆਏਗੀ and they don't even want the legal commitments basically, ਕਿਉਂਕਿ ਇਹ ਇਹ ਜਿਹੜੀ
ਗੱਲ ਕਰ ਰਹੇ ਸੀ ਯੁਗਾਂ ਦੀ, ਸੋ ਅ, ਸਤਯੁਗ ਦੀ ਗੱਲ ਹੋਈ, ਬਾਕੀ ਯੁਗਾਂ ਦੇ ਵਿੱਚ ਵੀ ਕੀ ਇਹੀ ਸੋਚ ਹੈਗੀ ਸੀ ਜਾਂ ਕੁਝ ਚੇਂਜ ਹੈਗੀ ਸੀ?
Kept on changing. It kept on changing. ਤੁਸੀਂ ਅਗਰ ਦੇਖੋ, ਅਹ, ਪਹਿਲੇ ਉਹ ਸੀਗਾ ਵੇਅਰ ਐਵਰੀਬਾਡੀ is very, ਸਾਰੇ ਜਣੇ ਆਪਣੇ ਇੰਡੀਵਿਜੂਅਲ ਲੈਵਲ ਤੇ ਹੀ ਬਹੁਤ ਜ਼ਿਆਦਾ ਸਪਿਰਚੁਅਲੀ ਇਵੋਲਵਡ ਨੇ। ਫਿਰ ਤੁਸੀਂ ਤ੍ਰੇਤਾ 'ਚ ਆ ਜਾਓ, ਜਿੱਥੇ ਪੋਜ਼ੈਸਿਵਨੈਸ ਦੇਵੀ ਦੇਵਤਿਆਂ ਦੇ ਵਿੱਚ ਤੇ ਅ, ਅਸੁਰਾਂ ਦੇ ਵਿੱਚ ਲੜਾਈਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ because of territorial ego, this onset of ego came. And then you c- come to the uh, Dwapar ਯੁਗ, ਜਿੱਥੇ ਪਾਂਡਵ ਤੇ ਆਪਣੇ ਅਹ, ਜਿਹੜੇ ਸੀਗੇ ਕੌਰਵ, ਉਹਨਾਂ ਇੱਕ ਘਰ ਦੇ ਵਿੱਚ ਹੀ ਉਹ ਈਗੋ ਜ਼ਿਆਦਾ ਇਫੈਕਟਿਵ ਹੋ ਗਈ, ਜ਼ਿਆਦਾ ਇੰਪੈਕਟਫੁਲ ਹੋ ਗਈ। ਤੇ ਕਲਯੁਗ ਦੇ ਵਿੱਚ ਇਨਸਾਨ ਦੇ ਆਪਣੇ ਅੰਦਰ ਹੀ ਈਗੋ ਇੰਨੀ ਪ੍ਰਭਾਵਸ਼ਾਲੀ ਹੈਗੀ ਹੈ ਕਿ ਉਹ ਕਿਸੇ ਨੂੰ ਕੁਝ ਸਮਝਦਾ ਹੀ ਨਹੀਂ ਹੈ। ਉਹਦੀ ਲੜਾਈ ਹੁਣ ਬਾਕੀਆਂ ਨਾਲੋਂ ਘੱਟ, the person, the individual is at war within itself.
ਹੂੰ ਹੂੰ ਰਾਈਟ, ਓਕੇ। ਪਰ ਹੁਣ ਸਵਾਲ ਇਹ ਆਂਦਾ ਜੀ ਕਿ ਜਿਸ ਤਰ੍ਹਾਂ ਪੋਲੀਐਮਰਸ ਰਿਲੇਸ਼ਨਸ਼ਿਪਸ ਵਧ ਰਹੀਆਂ, ਯਾਨੀ ਕਿ ਇੱਕ ਨਾਲੋਂ ਵੱਧ ਨਾਲ ਕੰਸੈਂਸ਼ੂਅਲ ਰੋਮਾਂਟਿਕ ਰਿਲੇਸ਼ਨਸ਼ਿਪ ਰੱਖਣੀ, ਰਿਲੇਸ਼ਨਸ਼ਿਪ ਦਾ ਆਧਾਰ ਕੀ ਹੈਗਾ ਹੈ? ਇੱਕ ਮਰਦ ਅਤੇ ਔਰਤ ਦੇ ਵਿਚਕਾਰ ਜਿਹੜਾ ਇੱਕ ਰਿਲੇਸ਼ਨਸ਼ਿਪ ਬਣ ਰਹੀ ਹੈਗੀ ਹੈ, ਉਹਦੇ 'ਚ ਬੇਸਿਕ ਹੁੰਦਾ ਹੈ ਟਰਸਟ, ਇੱਕ ਮੇਜਰ ਫੈਕਟਰ ਹੁੰਦਾ ਹੈ, ਇੱਕ ਦੂਸਰੇ 'ਚ ਫੇਥ ਹੁੰਦਾ ਹੈ। ਕੀ ਉਹ ਖਤਮ ਹੁੰਦਾ ਜਾ ਰਿਹਾ ਹੈ ਕਿ ਇੱਕ ਨਾਲੋਂ ਤੁਸੀਂ ਵੈਰਾਈਟੀ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਗੱਲ ਕਹੀ ਕਿ ਚੀਜ਼ਾਂ ਦੀ ਵੈਰਾਈਟੀ ਚਾਹੀਦੀ, ਉਸ ਤਰ੍ਹਾਂ ਰਿਲੇਸ਼ਨਸ਼ਿਪ 'ਚ ਵੀ ਸਾਨੂੰ ਵੈਰਾਈਟੀ ਚਾਹੀਦੀ ਹੈ?
ਅਗਰ ਸਾਨੂੰ ਵੈਰਾਈਟੀ ਨਾ ਚਾਹੀਦੀ ਹੁੰਦੀ ਤੇ we will not call ourselves social. ਸਭ ਤੋਂ ਜ਼ਿਆਦਾ ਸੋਸ਼ਲ ਐਨੀਮਲ ਪੂਰੀ ਧਰਤੀ ਦੇ ਉੱਪਰ ਇਨਸਾਨ ਹੈਗਾ, ਠੀਕ ਹੈ? ਸਾਨੂੰ ਸਾਡੇ ਕੋਲ ਇੱਕ ਬੱਚਾ ਨਹੀਂ, ਸਾਡੇ ਕੋਲ ਮਲਟੀਪਲ ਬੱਚੇ ਹੁੰਦੇ ਆ, ਸਾਡੇ ਕੋਲ ਮਲਟੀਪਲ ਦੋਸਤ ਹੁੰਦੇ ਆ, ਮਲਟੀਪਲ ਰਿਸ਼ਤੇ ਹੁੰਦੇ ਆ, ਹੋਰ ਸਭ ਕਿਸਮ ਦੇ ਰਿਸ਼ਤੇ ਹੁੰਦੇ ਆ। ਤੇ ਜਦੋਂ ਅਸੀਂ ਇੱਕ ਰੋਮਾਂਟਿਕ ਰਿਸ਼ਤੇ ਵਿੱਚ ਆ ਜਾਂਦੇ ਆ, ਉੱਥੋਂ ਅਸੀਂ ਬਹੁਤ ਜ਼ਿਆਦਾ ਪੋਜ਼ੈਸਿਵ ਹੋ ਜਾਂਦੇ ਆ as a woman, and woman ਜ਼ਿਆਦਾ ਪੋਜ਼ੈਸਿਵ ਹੋ ਜਾਂਦੀ ਹੈ because ਉਹ ਜ਼ਿਆਦਾ ਅਨਸੇਫ ਹੁੰਦੀਆਂ ਨੇ। ਮੈਨ, ਅਗਰ ਤੁਸੀਂ ਰਿਸਰਚ ਦੇਖੋ, ਮੈਨ ਪੋਲੀਐਮਰਸ ਰਿਲੇਸ਼ਨਸ਼ਿਪਸ ਦੇ ਵਿੱਚ ਜ਼ਿਆਦਾ ਖੁਸ਼ ਰਹਿੰਦੇ ਨੇ because you know ਉਹ ਰਿਸਕ ਟੇਕਿੰਗ, ਹਰ ਇੱਕ ਰਿਸ਼ਤੇ 'ਚ ਤੁਸੀਂ ਜਾਓਗੇ, ਉਹਦੇ 'ਚ ਰਿਸਕ ਹੁੰਦਾ, ਤੇ ਜਿੰਨਾ ਰੋਮਾਂਟਿਕ ਰਿਸ਼ਤੇ ਵਿੱਚ ਜਿੰਨਾ ਤੁਸੀਂ ਟਰਸਟ ਕਰੋਗੇ, ਓਨਾ ਹੀ ਰਿਸਕ ਵੀ ਤੁਹਾਡਾ ਜ਼ਿਆਦਾ ਹੋ ਜਾਂਦਾ ਹੈ। ਵੈਰਾਈਟੀ ਹਰ ਇੱਕ ਇਨਸਾਨ ਨੂੰ ਚਾਹੀਦੀ ਹੈ, ਅਗਰ ਆਦਮੀ ਨੂੰ ਵੀ ਚਾਹੀਦੀ ਹੈ, ਔਰਤ ਨੂੰ ਵੀ ਚਾਹੀਦੀ ਹੈ, but again there's a price that you have to pay for everything. ਅਗਰ ਤੁਹਾਨੂੰ ਮਲਟੀਪਲ ਰਿਲੇਸ਼ਨਸ਼ਿਪਸ ਚਾਹੀਦੇ ਹੈ, ਉਹਦੇ ਵਾਸਤੇ ਪ੍ਰਾਈਸ ਪੇ ਕਰਨੀ ਹੈ। ਜੇ ਤੁਸੀਂ ਇੱਕ ਮੋਨੋਗਮਸ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਹੋ, ਤੇ ਤੁਹਾਨੂੰ ਆਪਣੇ ਫਰੀਡਮ ਵਾਲੀ ਪ੍ਰਾਈਸ ਪੇ ਕਰਨੀ ਪੈਂਦੀ ਹੈ। ਹੁਣ ਇਹ ਸੋਚਣ ਦੀ ਗੱਲ ਹੈ ਕਿ ਦੋ ਲੋਕ ਇੱਕ ਰਿਸ਼ਤੇ 'ਚ ਆਉਂਦੇ ਕਿਉਂ ਹੈ?
Two souls. ਮੈਂ ਮੈਨ ਐਂਡ ਵੂਮਨ ਵੀ ਨਹੀਂ ਕਹਿੰਦੀ, ਮੈਂ ਕਹਿੰਦੀ any gender, two genders, L G B T Q ਜੋ ਵੀ ਹੈ, or man woman or two women or two men, why two souls? ਉਹ ਇੱਕ ਦੂਸਰੇ ਦੇ ਨਾਲ ਜੁੜਦੇ ਕਿਉਂ ਨੇ? ਇਸ ਕਰਕੇ ਜੁੜਦੇ ਨੇ because they want to understand themselves. ਉਹ ਆਪਣੇ ਆਪ ਨਾਲ ਵੀ ਤਾਂ ਹੀ ਜੁੜ ਸਕਦੇ ਆ ਜਦੋਂ ਉਹ ਆਪਣੀ ਕਮੀਆਂ ਨੂੰ, ਆਪਣੀ ਸਟਰੈਂਥਸ ਨੂੰ, ਆਪਣੀ ਵੀਕਨੈਸਸ ਨੂੰ ਕਿਸੇ ਹੋਰ ਦੀ ਆਈਜ਼ ਦੇ ਥਰੂ ਦੇਖਦੇ ਆ। ਫੋਰ ਐਗਜ਼ਾਮਪਲ, ਜੇ ਮੈਂ ਇੱਕ ਰਿਲੇਸ਼ਨਸ਼ਿਪ ਵਿੱਚ ਹੈਗੀ ਆ ਜਾਂ ਐਨੀ ਹਿਊਮਨ ਬੀਇੰਗ ਇੱਕ ਰਿਲੇਸ਼ਨਸ਼ਿਪ ਤੇ ਦੂਸਰਾ ਪਰਸਨ ਬਹੁਤ ਜ਼ਿਆਦਾ ਕੰਟਰੋਲਿੰਗ ਹੈ, that is the time I will realize ਕਿ ਮ- ਮੈਂ ਇੰਨੀ ਵੀਕ ਕਿਉਂ ਆ ਕਿ I'm allowing the other person to control me. Yeah, if I'm trying to control the other person, if I'm trying to control my husband or my partner, ਕਿ ਮੈਂ ਤੇਰੇ ਬਿਨਾਂ ਤੇ ਰਹਿ ਨਹੀਂ ਸਕਦੀ, ਤੂੰ ਮੇਰੇ ਸਾਹਮਣੇ ਬੈਠ, ਅਸੀਂ ਜਿੱਥੇ ਜਾਵਾਂਗੇ ਇਕੱਠੇ ਜਾਵਾਂਗੇ, so on and so forth, ਕਿ ਮੈਂ ਇੰਨੀ ਵੀਕ ਕਿਉਂ ਆ ਕਿ ਮੈਂ ਆਪਣੇ ਆਪ 'ਚ ਆਪਣੀ ਸਪਿਰਚੁਅਲ ਗਰੋਥ ਨੂੰ ਉੱਪਰ ਤੱਕ ਨਹੀਂ ਲੈ ਕੇ ਜਾ ਰਹੀ ਔਰ ਮੈਨੂੰ ਹਰ ਟਾਈਮ ਕੋ ਡਿਪੈਂਡੈਂਟ ਹੋਣਾ ਪੈ ਰਿਹਾ ਕਿਸੇ ਇਨਸਾਨ ਦੇ ਉੱਪਰ, ਦੂਸਰੇ ਇਨਸਾਨ ਦੇ ਉੱਪਰ। So I have to work through those shadows. I have to work through those weaknesses. ਤੇ ਉਹ ਤਾਂ ਹੀ ਹੋ ਸਕਦੀਆਂ ਜੇ ਕਿਸੇ ਰਿਲੇਸ਼ਨਸ਼ਿਪ ਵਿੱਚ ਹੈਗੇ।
ਓਕੇ, ਇੰਟਰਸਟਿੰਗ। ਲੈਣੇ ਜੀ, ਇੱਕ ਛੋਟੀ ਜਿਹੀ ਬ੍ਰੇਕ, ਵਾਪਸ ਆਨੇ ਆ ਸ਼ੈਲੀ ਜੀ ਤੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਕਿ ਵੈਰਾਈਟੀ ਹਰ ਇੱਕ ਨੂੰ ਚਾਹੀਦੀ ਹੈਗੀ ਹੈ, ਪਰ ਅ, ਜਦੋਂ ਇੱਕ ਟ੍ਰੈਡੀਸ਼ਨਲ ਸਿਸਟਮ ਜਿੱਥੇ ਅਸੀਂ ਰਹਿ ਰਹੇ ਹੈਗੇ ਹਾਂ, ਕੈਨੇਡਾ ਵਿੱਚ ਜਿਹੜੇ ਆਂਕੜੇ ਆ ਰਹੇ ਨੇ ਉਹ ਦੱਸ ਰਹੇ ਨੇ ਕਿ ਪੰਜਾਂ ਚੋਂ ਇੱਕ ਵਿਅਕਤੀ ਜਿਹੜਾ ਉਹ ਪੋਲੀਐਮਰਸ ਰਿਲੇਸ਼ਨਸ਼ਿਪ ਹੁਣ ਪ੍ਰੈਕਟਿਸ ਕਰ ਰਿਹਾ ਹੈ, and it's not just in Canada, I was reading Latin America ਦੇ ਵਿੱਚ ਵੀ ਇਹੀ ਹਾਲ ਹੈ, ਬਲਕਿ ਦੁਨੀਆ ਭਰ ਦੇ ਵਿੱਚ ਕਈ ਥਾਵਾਂ ਤੇ ਇਹੋ ਜਿਹੇ ਸਰਵੇ ਹੋ ਜਾਂਦੇ ਨੇ, ਕਈਆਂ ਤੇ ਹੁੰਦੇ ਨਹੀਂ। ਤੋ ਇੰਡੀਆ 'ਚ ਵੀ ਇਹੀ ਕੁਝ ਚੱਲ ਰਿਹਾ ਜੋ ਸੁਣਨ ਨੂੰ ਮਿਲਦਾ ਹੈ। ਸੋ ਰਿਲੇਸ਼ਨਸ਼ਿਪ ਦਾ ਆਧਾਰ ਕੀ ਹੁੰਦਾ ਹੈ ਬੇਸਿਕਲੀ, ਤੇ ਖਾਸ ਤੌਰ ਤੇ ਰੋਮਾਂਟਿਕ ਰਿਲੇਸ਼ਨਸ਼ਿਪ ਜਿਹੜੀ ਹੈਗੀ ਜਿਹਨੂੰ ਅਸੀਂ ਰੋਮਾਂਸ ਕਹਿੰਦੇ ਆ, ਇਹ ਫਰਕ ਕੀ ਹੁੰਦਾ ਹੈ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਜੀ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ A M C insurance ਦੇ ਸਹਿਯੋਗ ਨਾਲ। ਜੇਕਰ ਤੁਸੀਂ home, auto, travel, business, life ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣ ਦੀ ਸੋਚ ਰਹੇ ਹੋ ਤਾਂ ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਜੋ ਕਿ ਹਫ਼ਤੇ ਦੇ ਸੱਤੋਂ ਦਿਨ ਖੁੱਲ੍ਹੀਆਂ ਰਹਿੰਦੀਆਂ ਨੇ। ਸਵੇਰੇ ਨੌਂ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਕਿਸੇ ਵੀ ਸਮੇਂ ਇਹਨਾਂ ਨੂੰ ਕਾਲ ਕਰ ਸਕਦੇ ਹੋ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਅੱਠ ਚਾਰ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ, ਕੈਨੇਡਾ ਆਉਣਾ ਚਾਹੁੰਦੇ ਹੋ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਗੱਲਬਾਤ ਕਰੋ ਨੀਰਾ ਅਗਨੀਹੋਤਰੀ ਨਾਲ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ, ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ ਇਹਨਾਂ ਦਾ ਫੋਨ ਨੰਬਰ ਹੈ। ਅੱਜ ਇੱਕ ਬਹੁਤ ਹੀ ਇੰਟਰਸਟਿੰਗ ਟੌਪਿਕ ਤੇ ਅਸੀਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇੱਕ ਸਰਵੇ ਜਿਹੜਾ ਕੈਨੇਡਾ 'ਚ ਕਰਾਇਆ ਗਿਆ ਉਸ ਵਿੱਚ ਇਹ ਕਿਹਾ ਜਾ ਰਿਹਾ ਕਿ polyamorous relationships are on the rise, ਯਾਨੀ ਕਿ ਇੱਕ ਨਾਲੋਂ ਵੱਧ ਵਿਅਕਤੀ ਨਾਲ ਰੋਮਾਂਟਿਕ ਰਿਲੇਸ਼ਨਸ਼ਿਪਸ ਜਿਹੜੀਆਂ ਨੇ ਉਹ ਵਧ ਰਹੀਆਂ ਨੇ। ਇਸ ਬਾਰੇ Shelly Kaur ਜੀ ਸਾਡੇ ਨਾਲ ਗੱਲਬਾਤ ਕਰਨੇ। ਆਓ ਮੁੜ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸੋ ਬ੍ਰੇਕ ਤੋਂ ਪਹਿਲਾਂ ਜੀ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਜੀ ਬੇਸ ਬਣਾਇਆ ਇਸ ਡਿਸਕਸ਼ਨ ਦਾ। ਸੋ ਹੁਣ ਰਿਲੇਸ਼ਨਸ਼ਿਪ ਦੀ ਜਿੱਥੇ ਅਸੀਂ ਗੱਲ ਕਰਨੇ ਹਾਂ ਜੀ, ਰਿਲੇਸ਼ਨਸ਼ਿਪ ਦੀ ਕੀ ਲੋੜ ਹੈ ਤੇ ਖਾਸ ਤੌਰ ਉੱਤੇ ਸਾਡੇ ਇੱਕ ਨਾਲੋਂ ਵੱਧ ਦੋਸਤ ਹੁੰਦੇ ਨੇ, ਅਸੀਂ ਬੜਾ ਮਾਣ ਮਹਿਸੂਸ ਕਰਨੇ ਆ, ਪਰ ਰੋਮਾਂਸ ਜਦੋਂ ਇਨਵੋਲਵ ਹੋ ਜਾਂਦਾ, ਰੋਮਾਂਟਿਕ ਰਿਲੇਸ਼ਨਸ਼ਿਪ ਤੇ ਇੱਕ ਨਾਰਮਲ ਰਿਲੇਸ਼ਨ ਵਿੱਚ ਫਰਕ ਕੀ ਹੈ ਜੀ?
ਇੱਕ ਰੋਮਾਂਟਿਕ ਤੇ ਇੱਕ ਨਾਰਮਲ ਰਿਲੇਸ਼ਨਸ਼ਿਪ ਦੇ ਵਿੱਚ, ਸੋ you know we as human beings are, ਸਾਡੀ ਲੇਅਰਸ ਹੁੰਦੀਆਂ different different, but to answer your question first, ਇੱਕ ਰੋਮਾਂਟਿਕ ਤੇ ਇੱਕ ਨਾਨ ਰੋਮਾਂਟਿਕ ਰਿਲੇਸ਼ਨਸ਼ਿਪ 'ਚ ਕੀ ਫਰਕ ਹੈ? ਹੁਣ ਰੋਮਾਂਟਿਕ ਰਿਲੇਸ਼ਨਸ਼ਿਪ ਦੇ ਵਿੱਚ ਉਹ ਫਰਕ ਹੈ ਜਿਹਦੇ ਸਾਡੀ ਅਸੀਂ ਫਿਜ਼ੀਕਲੀ ਵੀ ਕਿਸੇ ਨਾਲ ਕਨੈਕਟ ਹੋ ਜਾਂਦੇ ਹਾਂ, ਤੇ ਨਾਨ ਰੋਮਾਂਟਿਕ ਹੈ ਕਿ ਤੁਸੀਂ ਸਿਰਫ ਆਪਣੀ ਫਰੈਂਡਸ਼ਿਪ ਦੋਸਤ ਲੈਵਲ ਤੇ ਹੀ ਰੱਖੀ ਰੱਖਦੇ ਹੋ ਔਰ ਤੁਸੀਂ ਆਪਣੀ ਬਾਡੀ ਔਰ ਆਪਣੀ ਫਾਈਵ ਸੈਂਸਸ ਨੂੰ ਜ਼ਿਆਦਾ ਅਹ, ਜਿਹੜੀ ਹੈ ਉਸ ਉਸ ਲੈਵਲ ਤੱਕ ਨਹੀਂ ਲੈ ਕੇ ਜਾਂਦੇ, ਤੁਹਾਡੀ ਬਾਉਂਡਰੀਜ਼ ਹੁੰਦੀ ਹੈ। ਬਟ ਜਿਹੜਾ ਰੋਮਾਂਟਿਕ ਰਿਲੇਸ਼ਨਸ਼ਿਪ ਹੁੰਦਾ ਹੈ, ਉਹਦੇ 'ਚ ਤੁਸੀਂ ਸੁਪਰ ਵਲਨਰੇਬਲ ਹੋਣਾ ਚਾਹੁੰਦੇ ਹੋ ਕਿ ਮੈਂ ਆਪਣੀ ਸਾਰਾ ਦਿਲ ਖੋਲ ਕੇ ਕਿਸੇ ਦੇ ਨਾਲ ਸ਼ੇਅਰ ਕਰਾਂ, ਐਂਡ ਜਿਹੜਾ ਟਰਸਟ ਲੈਵਲ ਹੈ ਉਹ ਬਹੁਤ ਜ਼ਿਆਦਾ ਅਸੀਂ ਉਸ ਦੂਸਰੇ ਇਨਸਾਨ ਜਾਂ ਉਸ ਰਿਸ਼ਤੇ ਵਿੱਚ ਪਾ ਦਿੰਦੇ ਹਾਂ।
ਐਂਡ ਇਹਦੇ ਵਿੱਚ ਕੀ ਸ਼ੈਲੀ ਜੀ ਅਸੀਂ ਕਹਾਂਗੇ ਕਿ lust is a major factor for these romantic relationships or validating your uh, own self that is uh, involved?
Both, both. So lust is also one part of our, ਜਿਸ ਤਰ੍ਹਾਂ ਭੁੱਖ ਲੱਗਦੀ ਹੈ ਉਸੇ ਤਰੀਕੇ ਨਾਲ ਲਸਟ ਵੀ ਰੱਬ ਨੇ ਸਾਡੇ ਅੰਦਰ ਬਣਾਈ ਹੋਈ ਹੈ, ਪਰ ਉਹ ਲਸਟ ਅਗਰ ਨਾ ਹੋਏਗੀ ਤੇ ਪ੍ਰੋਕ੍ਰੀਏਸ਼ਨ ਨਹੀਂ ਹੋਏਗਾ, ਅਹ ਜਿਹੜੇ ਹਿਊਮਨ ਬੀਇੰਗਸ ਹੈਗੇ ਉਹ ਕਨੈਕਟ ਕਿਸ ਤਰ੍ਹਾਂ ਹੋਣਗੇ? ਲਸਟ ਲਸਟ ਜਿਹੜੀ ਹੈ ਨਾ, ਅ- ਇਹਦਾ ਡਿਪੈਂਡ ਕਰਦਾ ਕਿ ਤੁਸੀਂ ਇਸ ਨੂੰ ਕਿਸ ਐਸਪੈਕਟ ਤੋਂ ਦੇਖ ਰਹੇ ਹੋ। ਅਗਰ ਇਹਨੂੰ ਬਿਲਕੁਲ ਰੂਡੀਮੈਂਟਰੀ ਐਨੀਮਲਿਸਟਿਕ ਵੇ ਤੋਂ ਦੇਖ ਰਹੇ ਹੋ ਤੇ ਤੁਹਾਨੂੰ ਓਨਾ ਹੀ ਸੁੱਖ ਮਿਲੇਗਾ, ਓਨਾ ਦੁੱਖ ਵੀ ਮਿਲੇਗਾ, because ਜਿਸ ਜਿਹੜੀ ਚੀਜ਼ ਤੁਹਾਨੂੰ ਦੁੱਖ ਸੁੱਖ ਦੇ ਸਕਦੀ ਹੈ, ਉਹ ਉਸ ਚੀਜ਼ 'ਚ ਉਨੀ ਪਾਵਰ ਵੀ ਹੁੰਦੀ ਹੈ ਕਿ ਉਹ ਤੁਹਾਨੂੰ ਦੁੱਖ ਵੀ ਦੇ ਸਕਦੀ ਹੈ, because both side of the coins. ਤੇ ਜੇ ਤੁਸੀਂ ਲਸਟ ਨੂੰ ਥੋੜਾ ਜਿਹਾ ਉੱਪਰ ਲੈ ਜਾਓ and you operate from a conscious level, not from a compulsive level. ਹੁਣ two two things, lust, polyamorous relationship ਆ ਗਏ ਕਿ ਵੀ ਮੈਂ I, I any human being who's really lusty wants multiple partners, let's just go for polyamorous relationship. But that is compulsiveness of your senses, ਜਿੱਥੇ ਤੁਸੀਂ ਤੁਹਾਡੇ ਕੋਲ ਕੋਈ ਕੰਟਰੋਲ ਨਹੀਂ ਹੈ, you're compelled to do that. But if you're doing it consciously, that you know what, ਮੈਨੂੰ growth ਚਾਹੀਦੀ ਹੈ at spiritual level, at all other levels, So that's why I'm stepping into more than one uh, person. So ਮੈਂ ਮੈਂ ਸੋਚ ਰਹੀ ਸੀ ਕਿ you know ਜੇ ਤੁਸੀਂ ਫਰਸਟ ਲਵ ਵੀਡੀਓ ਗੇਮ ਖੇਡ ਰਹੇ ਹੋ ਨਾ, ਤੇ ਐਨੀ ਵੀਡੀਓ ਗੇਮ ਉਹਦੀਆਂ ਡਿਫਰੈਂਟ ਡਿਫਰੈਂਟ ਲੈਵਲਸ ਹੁੰਦੀਆਂ, ਤੇ ਜਿਹੜਾ ਮੋਨੋਗਮਸ ਰਿਲੇਸ਼ਨਸ਼ਿਪ ਹੁੰਦਾ, that can be on that is the start and it is at the toppest, ਠੀਕ ਹੈ? ਤੇ because ਜਦੋਂ ਤੁਸੀਂ you've gone through so much of learning, so much of learning, then ਤੁਸੀਂ ਦੂਸਰੇ ਪਾਰਟਨਰ ਨਾਲ ਵੀ ਨਹੀਂ, ਤੁਸੀਂ ਵਿਆਹ ਸ਼ਾਦੀ ਚ ਵੀ ਨਹੀਂ, you just want to be with yourself. ਤੁਸੀਂ ਇੱਕ ਆਪਣੇ ਆਪਣੇ ਆਪ ਸਮਾ ਜਾਂਦੇ ਹੋ, ਜਸਟ ਲਾਈਕ ਗੋਡ, ਜਿਸ ਤਰ੍ਹਾਂ ਰੱਬ ਹੁੰਦਾ, ਉਹ ਆਪਣੇ ਆਪ ਨੂੰ ਡਿਵਾਈਡ ਕਰਦਾ through us and experiences uh, the world, and then again ਅਸੀਂ it merges back into itself. So same way, so ਜਿੰਨੀ ਵੀ ਸਾਡੀ ਅੰਡਰਸਟੈਂਡਿੰਗ ਹੈ, it is going to happen through lust, through romance, through love, through unconditional love, through conditional love, and through all the other senses and emotions of jealousy, ਜਿਹੜੀਆਂ ਆ ਜਾਂਦੀਆਂ, um, fear based emotions ਨੇ, possessiveness, control, you know uh, feeling of loss. ਇਹ ਸਾਰੀਆਂ ਜਿਹੜੀਆਂ bunch of emotions ਨੇ, ਇਹ ਸਾਰੀਆਂ ਲਸਟ ਦੇ ਨਾਲ ਆਉਂਦੀਆਂ ਨੇ, ਰੋਮਾਂਸ ਦੇ ਨਾਲ ਆਉਂਦੀਆਂ, ਪਿਆਰ ਦੇ ਨਾਲ ਆਉਂਦੀਆਂ ਨੇ। ਤੇ ਵੀ ਜਦੋਂ ਅਸੀਂ ਕੋਈ ਵੀ ਇਨਸਾਨ ਇਹਨਾਂ ਇਮੋਸ਼ਨਸ ਦੇ ਥਰੂ ਗੁਜ਼ਰਦਾ ਹੈ, ਇੱਕ ਇੱਕ ਕਰਕੇ ਇਸ ਇਮੋਸ਼ਨ ਨੂੰ ਸਮਝਦਾ ਹੈ, ਤੇ ਫਿਰ ਉਹ ਚੂਜ਼ ਕਰਦਾ ਹੈ, ਫਿਰ ਉਹ ਕੰਪਲਸਿਵਨੈਸ ਤੋਂ ਕੌਨਸ਼ੀਅਸਨੈਸ ਤੇ ਆ ਜਾਂਦਾ ਹੈ।
ਨਾਈਸ, ਓਕੇ। ਇੱਕ ਪੋਲੀਗੈਮੀ ਦਾ ਤੁਸੀਂ ਜ਼ਿਕਰ ਕੀਤਾ, ਜਿੱਥੇ ਇੱਕ ਵਿਅਕਤੀ ਮਲਟੀਪਲ ਲੋਕਾਂ ਨਾਲ ਵਿਆਹ ਕਰ ਸਕਦਾ ਹੈ, ਉਹ ਲੀਗਲ ਹੈਗਾ ਹੈ। ਅ, ਕਈ ਧਰਮਾਂ ਵੱਲੋਂ ਵੀ ਇਹ ਅਲਾਉ ਕੀਤਾ ਜਾਂਦਾ ਹੈ, ਜਦਕਿ ਪੋਲੀਐਮਰਸ ਹੈ ਕਿ ਬਿਨਾਂ ਵਿਆਹੇ ਹੋਏ ਤੁਹਾਡੀ ਰੋਮਾਂਟਿਕ ਕੰਸੈਂਸ਼ੂਅਲ ਰਿਲੇਸ਼ਨਸ਼ਿਪ ਜਿਹੜੀ ਹੈ ਉਹ ਅ, ਹੈਗੀ ਹੈ, ਤੇ ਇਹ ਕੈਨੇਡਾ 'ਚ ਹੁਣ ਵੱਧ ਰਹੀ ਹੈ। ਸੋ ਇਹ ਜਿਹੜਾ ਸੋਸ਼ਲ ਟ੍ਰੈਂਡ ਹੈਗਾ ਜੀ, ਸੋਸ਼ਲ ਐਕਸੈਪਟੈਂਸ ਹੈਗੀ ਇਹਨਾਂ ਚੀਜ਼ਾਂ ਦੀ, ਇਹ ਕਿਸ ਪਾਸੇ ਸਮਾਜ ਨੂੰ ਲੈ ਕੇ ਜਾ ਰਹੀ ਹੈ? ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ ਕਿ over the years, and again ਅਸੀਂ ਐਕਸਟਰਾ ਮੈਰਿਟਲ ਰਿਲੇਸ਼ਨਸ ਦੀ ਗੱਲ ਕਰ ਚੁੱਕੇ ਹਾਂ, ਉਹ ਐਗਜ਼ਿਸਟ ਕਰਦੇ ਨੇ, ਕਿ ਉਹ ਵੀ ਫਿਰ ਇਹੀ ਇਸ ਦਾ ਹੀ ਇੱਕ ਹਿੱਸਾ ਹੋਈਆਂ ਜੀ?
So polyamorous is not cheating, ਕਿਉਂਕਿ ਉੱਥੇ ਸਾਰੇ ਇੱਕ ਦੂਸਰੇ ਦੀ ਕੰਸੈਂਟ ਦੇ ਨਾਲ ਨੇ। ਕਮਿਊਨੀਕੇਸ਼ਨ ਉਹਨਾਂ ਦੇ ਵਿੱਚ ਬਹੁਤ ਹਾਈ ਲੈਵਲ ਦਾ ਹੁੰਦਾ, ਤਾਂ ਹੀ ਤੁਸੀਂ ਉਸ ਰਿਲੇਸ਼ਨਸ਼ਿਪ ਵਿੱਚ ਆਓ। ਨਹੀਂ ਤਾਂ ਤੁਸੀਂ ਆਹ ਦੇਖੋ ਕਿ ਤੁਹਾਡਾ ਪਾਰਟਨਰ ਕਿਸੇ ਹੋਰ ਨਾਲ ਗੱਲ ਕਰ ਲੇ ਤੇ ਇੱਥੇ ਤੇ ਖੂਨ ਖਰਾਬੇ ਹੋ ਜਾਂਦੇ ਆ ਨਾ। So that is a very different level of operating. ਪਰ ਉੱਥੇ ਉਹ- ਉਹਨੂੰ ਮੈਂ ਚੀਟਿੰਗ ਉਹਨੂੰ ਪੋਲੀਐਮਰਸ ਦੇ ਰਿਲੇਸ਼ਨਸ਼ਿਪਸ ਵਿੱਚ ਜਿੰਨੇ ਵੀ ਲੋਕ ਨੇ, ਉਹ ਉਹਨੂੰ ਚੀਟਿੰਗ ਨਹੀਂ ਮੰਨਦੇ। ਉਹ ਕਹਿੰਦੇ ਕਿ ਅਸੀਂ ਆਪਣੀ ਕੰਸੈਂਟ ਦੇ ਨਾਲ ਜਾ ਰਹੇ ਹਾਂ। ਬਟ ਅਗਰ ਤੁਸੀਂ ਕਹੋ ਕਿ ਅਹ, ਸਾਡਾ ਜਿਹੜਾ ਸਮਾਜ ਹੈ, ਉਹ ਉਹਦੇ ਉੱਪਰ ਕੀ ਅਸਰ ਪੈ ਰਿਹਾ। I think I'm no one to judge ਕਿ ਸਮਾਜ ਕਿੱਥੇ ਜਾ ਰਿਹਾ। ਸਮਾਜ ਵਿੱਚ ਪੋਲੀਐਮਰਸ ਬਹੁਤ ਪਹਿਲੇ ਤੇ ਪਹਿਲਾਂ ਸੀਗੇ। If you go back to ਆਪਣਾ ਖਜੁਰਾਹੋ ਟੈਂਪਲਸ ਵੱਲ ਚਲੇ ਜਾਓ ਨਾ ਤੁਸੀਂ, ਉਹਦੇ ਤੇ if you see the on the walls, it's next level. ਤੇ ਉੱਥੇ ਮਲਟੀਪਲ ਪਾਰਟਨਰਸ ਵੀ ਨੇ, ਉੱਥੇ ਵਾਈਫਸ ਵੀ ਜਿਹੜੀਆਂ ਫੀਮੇਲ ਪਾਰਟਨਰਸ ਨੇ ਉਹ ਦੂਸਰਿਆਂ ਦੇ ਨਾਲ ਹੈਗੇ। There multiple group orgies happening over there. ਪਰ ਗ੍ਰੀਕਸ, ਰੋਮਨਸ, ਇਹ ਸਾਰੇ ਪੋਲੀਐਮਰਸ ਦੇ ਵਿੱਚ ਡਿਵਾਈਡਡ ਸੀਗੇ। ਟ੍ਰਾਈਬਲਸ ਜਿਹੜੇ ਹੈਗੇ, ਇਵਨ ਇੰਡੀਆ ਦੇ ਵਿੱਚ ਵੀ ਐਸੇ ਟ੍ਰਾਈਬਲ ਸੈਟਅਪਸ ਹੈਗੇ ਨੇ। ਬਟ ਮੈਨੂੰ ਲੱਗਦਾ ਕਿ ਅਸੀਂ ਇੱਕ ਟ੍ਰੈਡੀਸ਼ਨਲ ਮੋਨੋਗਮਸ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਕੇ ਸਮਾਜ ਕਿੱਥੇ ਚਲਾ ਗਿਆ, ਜਿੱਥੇ ਇੰਨੇ ਖੂਨ ਖਰਾਬੇ ਹੋ ਰਹੇ ਹੈ, women are committing suicides, men are getting depressed. Why? ਫਿਰ ਉਹ- ਕੀ ਕਿਸ ਤਰ੍ਹਾਂ ਜੱਜ ਕਰੋਗੇ ਨਾ? ਕਿਸ ਬੇਸ ਤੇ ਅਸੀਂ ਰਿਸ਼ਤਿਆਂ ਦੇ ਉੱਪਰ ਜੱਜ ਨਹੀਂ ਕਰ ਸਕਦੇ ਕਿ ਉਹ ਲੋਕ ਪੋਲੀਐਮਰਸ ਨੇ ਜਾਂ ਪੋਲੀਗੈਮੀ। ਹੁਣ ਜਿਹੜੇ ਸਾਡੇ ਰਾਜੇ ਮਹਾਰਾਜੇ ਸੀਗੇ ਜਾਂ ਵਾਰੀਅਰ ਕਲਾਸ ਸੀਗੀ, ਉਹਨਾਂ ਦੇ ਮਲਟੀਪਲ ਰਿਸ਼ਤੇ ਸੀਗੇ ਤੇ ਉਦੋਂ ਸਮਾਜ ਕਿੱਥੇ ਸੀਗਾ? ਉੱਥੋਂ ਵੀ ਤਾਂ ਉਹ ਵੀ ਤਾਂ ਸਮਾਜ ਸੀਗਾ ਹੀ।
ਅ, ਜੀ ਬਿਲਕੁਲ, ਤੁਸੀਂ ਸਹੀ ਕਿਹਾ ਕਿ ਪਹਿਲਾਂ ਵੀ ਸੀ, ਲੇਕਿਨ ਪਹਿਲਾਂ ਇੰਨੀਆਂ ਚੀਜ਼ਾਂ ਬਾਹਰ ਨਹੀਂ ਆਉਂਦੀਆਂ ਸੀ, ਪਰ ਹੁਣ ਸਮਾਂ ਬਦਲ ਗਿਆ, ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਹਰ ਇੱਕ ਚੀਜ਼ ਬਾਹਰ ਆ ਜਾਂਦੀ ਹੈ। ਅ, ਜਿਸ ਤਰ੍ਹਾਂ ਪੋਲੀਗੈਮੀ ਐਕਸੈਪਟੇਬਲ ਹੈਗੀ ਹੈ ਕੈਨੇਡਾ ਵਿੱਚ, ਕੈਨੇਡੀਅਨ ਲਾਅ ਵਿੱਚ, ਲੇਕਿਨ ਪੋਲੀਐਮਰਸ ਰਿਲੇਸ਼ਨਸ਼ਿਪਸ ਨੂੰ ਅਜੇ ਮਾਨਤਾ ਨਹੀਂ ਹੈਗੀ। ਦੂਸਰੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਇਹ ਮੋਨੋਗੈਮੀ ਤੋਂ ਲੋਕ ਅ, ਵੀ ਪਰੇਸ਼ਾਨ ਹੋ ਰਹੇ ਨੇ। ਅੰਕੜੇ ਇਹ ਵੀ ਕਹਿ ਰਹੇ ਨੇ ਕਿ ਕਾਮਨ ਲਾਅ ਜਿਹੜਾ ਹੈਗਾ ਉਹ ਉਸ ਦੇ ਵਿੱਚ ਵੀ ਵਾਧਾ ਹੋ ਰਿਹਾ ਹੈਗਾ। People are not wanting to enter into this system of wedlock, so ਵਿਆਹ ਕਰਾਉਣਾ ਹੀ ਨਹੀਂ ਚਾਹੁੰਦੇ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ। ਸੋ ਇਹ ਸਾਰੀ ਜਿਹੜੀ ਸਿਚੁਏਸ਼ਨ ਬਣ ਰਹੀ ਹੈ, ਅਗੇਨ ਤੁਸੀਂ ਬੜੀ ਸੋਹਣੀ ਗੱਲ ਕਹੀ, who are we to judge ਕਿਸ ਪਾਸੇ ਸਮਾਜ ਜਾ ਰਿਹਾ ਹੈ, ਪਰ ਇਹ ਐਗਜ਼ਿਸਟ ਕਰ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਕੀ ਲੋਕਾਂ ਨੂੰ ਸੁਚੇਤ ਹੋਣਾ ਪਏਗਾ ਜਿਹਦੇ ਨਾਲ ਕਿ ਅਸੀਂ ਇਹਨਾਂ ਇਸ਼ੂਜ਼ ਨੂੰ ਗੱਲ ਕਰ ਸਕੀਏ ਇਹਨਾਂ ਦੇ ਉੱਤੇ? ਪਹਿਲਾਂ ਤਾਂ ਅਸੀਂ ਇਹ ਟੈਬੂ ਸੀ, ਗੱਲ ਵੀ ਨਹੀਂ ਹੁੰਦੀ ਸੀ, ਪਰ ਐਟਲੀਸਟ ਹੁਣ ਅਸੀਂ ਗੱਲਬਾਤ ਕਰਨੀ ਸ਼ੁਰੂ ਕੀਤੀ। ਪਰ ਆਉਣ ਵਾਲੇ ਸਮੇਂ ਵਿੱਚ ਕੀ ਤੁਸੀਂ ਸਮਝਦੇ ਹੋ ਕਿ ਜੀ ਇਹ ਚੀਜ਼ਾਂ ਲੋਕਾਂ ਨੂੰ ਐਕਸੈਪਟ ਕਰਨੀਆਂ ਹੀ ਪੈਣਗੀਆਂ and they cannot be staying away from this?
ਯਾ, ਆਫ ਕੋਰਸ। ਤੁਸੀਂ ਦੇਖੋ, ਵਕਤ ਬਦਲਦਾ ਹੈ, ਵਕਤ ਦੇ ਨਾਲ ਸਾਨੂੰ ਵੀ ਬਦਲਣਾ ਪੈਂਦਾ ਹੈ। ਜਦੋਂ ਅਸੀਂ ਅਹ, ਯੁੱਗਾਂ ਦੇ ਵਿੱਚ ਕਿੰਨਾ ਡਿਫਰੈਂਸ ਸੀਗਾ, ਪਹਿਲੇ ਦੁਨੀਆ ਕਿਸ ਤਰ੍ਹਾਂ ਸੋਚਦੀ ਸੀਗੀ, ਫਿਰ ਇੱਕ ਮਿਡੀਵਲ ਟਾਈਮ ਆ ਗਿਆ ਜਦੋਂ ਅਹ, ਬਹੁਤ ਜ਼ਿਆਦਾ ਰਿਜਿਡ ਹੋ ਗਈ ਸਾਡੀ ਸੁਸਾਇਟੀ। ਉਸ ਤੋਂ ਬਾਅਦ ਫਿਰ ਦੂਸਰਾ ਟਾਈਮ ਆਇਆ ਜਿਹਦੇ ਵਿੱਚ ਸਕੇਰਸਿਟੀ ਮਾਈਂਡਸੈਟ ਬਹੁਤ ਜ਼ਿਆਦਾ ਆ ਗਿਆ because of the ਵਾਰਸ, ਕਿ You know ਜਦੋਂ ਲੜਾਈਆਂ ਹੁੰਦੀਆਂ ਸੀਗੀਆਂ ਤੇ ਸਭ ਤੋਂ ਪਹਿਲੇ ਔਰਤਾਂ ਦੇ ਉੱਪਰ ਕਾਬੂ ਕੀਤਾ ਜਾਂਦਾ ਸੀਗਾ, ਉਹਨਾਂ ਨੂੰ ਲੈ- ਫੜ ਕੇ ਲੈ ਜਾਂਦੇ ਸੀਗੇ। So there is so much of generational generational scarcity mindset ਹੈਗਾ ਨਾ, ਜਿਹਦੇ ਕਰਕੇ ਹਰ ਇੱਕ ਇਨਸਾਨ ਇੱਕ ਪੋਜ਼ੈਸਿਵ ਔਰ ਕੰਟਰੋਲ ਮਾਈਂਡਸੈਟ ਵਿੱਚ ਆ ਗਿਆ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਅਬੰਡੈਂਸ ਦੇ ਵਿੱਚ ਆ ਰਹੇ ਹਾਂ, ਸਾਨੂੰ ਖਾਣ ਪੀਣ ਦੀ ਨਹੀਂ ਪ੍ਰੋਬਲਮ ਨਹੀਂ ਆ ਰਹੀ ਹੈ, ਲੇਕਿਨ ਰਿਸ਼ਤਿਆਂ ਦੇ ਵਿੱਚ ਸਾਡਾ ਧਿਆਨ ਹੁਣ ਜ਼ਿਆਦਾ ਜਾ ਰਿਹਾ ਹੈ, ਤੇ ਇਨਸਾਨ ਸੋਚਦਾ ਹੈ ਕਿ ਮੈਨੂੰ ਸੁੱਖ ਚੈਨ ਕਿੱਥੋਂ ਮਿਲ ਰਿਹਾ ਹੈ। ਪਹਿਲੇ ਤਾਂ ਸੀਗਾ ਸਿਰਫ ਸਰਵਾਈਵਲ ਮੋਡ। ਜਦੋਂ ਅਸੀਂ ਸਰਵਾਈਵਲ ਮੋਡ ਚੋਂ ਇੱਕ ਅਬੰਡੈਂਸ ਮੋਡ ਦੇ ਵਿੱਚ ਆਉਣਾ ਸ਼ੁਰੂ ਕਰਨੇ ਆ, ਤੇ ਫਿਰ ਅਸੀਂ ਦੂਸਰੇ ਐਸਪੈਕਟ ਜਿਹੜੇ ਜ਼ਿੰਦਗੀ ਦੇ ਦੂਸਰੇ ਐਂਗਲਸ ਨੇ, ਉਹਨਾਂ ਤੇ ਵੀ ਅਸੀਂ ਥੋੜ੍ਹਾ ਜਿਹਾ ਫੋਕਸ ਕਰੀਦਾ ਹੈ। ਤੇ ਹੁਣ ਹਰ ਇੱਕ ਇਨਸਾਨ, ਮੈਂ ਜਦੋਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਦੇਖਨੀ ਆ, ਦੋ ਕਿਸਮ ਦੇ ਲੋਕ ਮੇਰੇ ਨਜ਼ਰ 'ਚ ਆਉਂਦੇ ਨੇ। ਇੱਕ ਤੇ ਜਿਹੜੇ ਬਿਲਕੁਲ you you know ਉਹ ਸਮਝ ਨਹੀਂ ਪਾ ਰਹੇ, ਮਿਸਫਿਟਸ ਨੇ, they are either into drugs or weed smoking ਜਾਂ ਗਵਾਚੇ ਪਏ ਨੇ, ਉਹ ਕੁਐਸਚਨ ਕਰਕੇ ਵੀ ਰਾਜ਼ੀ ਨਹੀਂ ਹੈ। ਦੂਸਰੀ ਜ- ਜਿਹੜੇ ਸੈਟ ਆਫ ਲੋਕ ਜਿਹੜੇ ਮੈਨੂੰ ਜ਼ਿਆਦਾ ਦਿਖਾਈ ਦੇ ਰਹੇ ਨੇ, ਵੀਗਨਸ ਬਣ ਰਹੇ ਨੇ, veg go in even in the western part of the world they very aware, very very aware ਆਪਣੇ ਰਿਸ਼ਤਿਆਂ ਨੂੰ ਲੈ ਕੇ, ਆਪਣੇ ਆਪਣੇ ਸੈਲਫ ਰਿਸਪੈਕਟ ਨੂੰ ਲੈ ਕੇ, ਆਪਣੀ ਸੈਲਫ ਐਸਟੀਮ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਕੁਐਸਚਨ ਕਰਦੇ ਨੇ। ਅਗਰ ਤੁਸੀਂ ਕਦੀ ਕੋਈ ਪੋਡਕਾਸਟਸ ਵੀ ਸੁਣੋ ਤੇ millions and millions of followers ਨੇ ਉਹਨਾਂ ਲੋਕਾਂ ਦੇ, because ਜਿਹੜੀ ਯੰਗਰ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਇੱਕ ਨੈਵੀਗੇਸ਼ਨਲ ਟੂਲਸ ਮਿਲ ਰਹੇ ਨੇ ਕਿ ਯੈਸ, ਔਰ ਬੇਸਡ ਕਿੱਥੇ ਹੈ? ਬੇਸਡ ਔਨ ਅ ਹਿਸਟਰੀ, ਕਿ ਸਾਨੂੰ ਕੀ ਨਹੀਂ ਕਰਨਾ ਚਾਹੀਦਾ। ਹੁਣ history teaches us two things: what should be repeated and what should not be repeated. ਜਦੋਂ ਅਸੀਂ ਟ੍ਰਾਈਬਲਸ ਸੀਗੇ, ਕੇਵ ਸਿਸਟਮਸ ਚੋਂ ਬਾਹਰ ਆ ਰਹੇ ਸੀਗੇ, ਉਦੋਂ ਸਾਡਾ ਮਾਈਂਡਸੈਟ ਹੋਰ ਸੀਗਾ। ਹੁਣ ਵਿਦ ਟੈਕਨੋਲੋਜੀਕਲ ਐਡਵਾਂਸਸ, ਸਾਡਾ ਸਪਿਰਚੁਅਲ ਐਡਵਾਂਸਸ, ਬਹੁਤ ਧੱਕੇ ਖਾਣ ਖਾਣ ਤੋਂ ਬਾਅਦ ਸਾਡੇ ਪੇਰੈਂਟਸ ਕਿੱਥੇ ਸੀਗੇ, ਅਸੀਂ ਕਿੱਥੇ ਗਏ। Look, every ten years we change where our parents were, ਅਸੀਂ ਕਿੱਥੇ ਹੈਗੇ ਤੇ ਸਾਡੇ ਅਗਲੇ ਬੱਚੇ ਉਹ ਕਿੱਥੇ ਨੇ। Psychologically and emotionally they are very stable, ਕਿਉਂਕਿ ਅਸੀਂ ਉਹਨਾਂ ਨੂੰ ਇੱਕ ਸਟੇਬਲ ਸੈਟਅਪ ਦਿੱਤਾ। ਅਗਰ ਉਹ ਅਨਸਟੇਬਲ ਵੀ ਹੁੰਦੇ ਨਾ, ਉਹ ਬਹੁਤ ਜਲਦੀ ਦੇ ਬਾਉਂਸ ਬੈਕ ਤੇ sooner or later sooner or later they will say ਕਿ what
And that is what probably they are thinking, and that is why marriage uh, ਦੇ ਵਿੱਚ ਉਹ ਆਪਣੇ ਆਪ ਨੂੰ ਬੰਧਨ ਦੇ ਵਿੱਚ ਬੰਧਨਾ ਨਹੀਂ ਚਾਹੁੰਦੇ। ਲੇਕਿਨ ਲਾਸਟ ਦੇ ਵਿੱਚ ਜੋ ਇਹ ਸਭ ਕੁਝ ਚੱਲ ਰਿਹਾ ਜੀ, ਸਮਾਜ ਦਾ ਜਿਹੜਾ ਸੋਸ਼ਲ ਫੈਬਰਿਕ ਅਸੀਂ ਬਣਾਇਆ ਹੋਇਆ ਹੈ, ਉਸ ਨੂੰ ਸੱਟ ਵੱਜ ਰਹੀ ਹੈਗੀ ਹੈ, ਤੇ ਜਦੋਂ ਸੱਟ ਵੱਜਦੀ ਹੈ ਤੇ ਉਹ ਲੋਕ ਜਿਹੜੇ ਕਿ ਕੰਟਰੋਲ ਕਰਦੇ ਨੇ ਉਹ ਚਾਹੁੰਦੇ ਨਹੀਂ ਕਿ ਉਹ ਢਾਂਚਾ ਹਿਲ ਜਾਏ, ਪਰ ਇਹ ਢਾਂਚਾ ਹਿਲਣਾ ਸ਼ੁਰੂ ਹੋ ਗਿਆ ਹੈ ਜੋ ਨਜ਼ਰ ਆ ਰਿਹਾ ਹੈ, ਤੇ ਅਗਲੇ ਦਸ, ਵੀਹ, ਪੱਚੀ ਸਾਲ ਜਿਹੜੇ ਨੇ ਬੜੇ ਕਰੂਸ਼ੀਅਲ ਹੋਣਗੇ। ਇਸ ਸਮੇਂ ਦੇ ਵਿੱਚ ਅ, ਸ਼ੈਲੀ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਹੜਾ ਸਾਡਾ ਸੋ ਕਾਲਡ ਅਸੀਂ ਫੈਬਰਿਕ ਇੱਕ ਬਣਾਇਆ ਸਮਾਜ ਦਾ, ਜਿਹਦੇ 'ਚ ਕਿ ਮੋਨੋਗੈਮੀ ਜਿਹੜੀ ਹੈਗੀ ਹੈ ਉਹੀ ਪ੍ਰੈਕਟਿਸ ਕੀਤੀ ਗਈ ਹੈਗੀ ਹੈ, ਕਈ ਹਜ਼ਾਰਾਂ ਸਾਲਾਂ ਤੋਂ ਇਹ ਚੱਲ ਰਹੀ ਹੈ, ਉਸ ਤੋਂ ਪਹਿਲਾਂ ਆਫ ਕੋਰਸ ਇੱਕ ਵੱਖਰਾ ਸਿਸਟਮ ਹੈਗਾ ਸੀ, ਪਰ ਇਹ ਜਦੋਂ ਢਾਂਚੇ ਨੂੰ ਸੱਟ ਵੱਜਦੀ ਉਸ ਨਾਲ social fabric of the society hurt ਹੁੰਦਾ ਹੈ, ਫਿਰ ਕੀ ਹੋਏਗਾ? ਕੀ ਇੱਥੇ ਸਮੱਸਿਆ ਤਾਂ ਨਹੀਂ ਖੜੀ ਹੋ ਜਾਏਗੀ? ਕੀ ਜਿਸ ਤਰ੍ਹਾਂ ਅੱਜ ਹੁਣ ਸੇਮ ਸੈਕਸ ਮੈਰਿਜਸ ਦੇ ਬਾਰੇ ਇਸ਼ੂਜ਼ ਆ ਰਹੇ ਨੇ, ਅ, ਗੁਰਦੁਆਰੇ ਮੰਦਰਾਂ 'ਚ ਇਹਨਾਂ ਚੀਜ਼ਾਂ ਨੂੰ ਅਜੇ ਐਕਸੈਪਟ ਨਹੀਂ ਕੀਤਾ ਜਾਂਦਾ, ਉਸ ਤੋਂ ਇਲਾਵਾ ਆਪਣੇ ਸਮਾਜ ਦੇ ਵਿੱਚ ਵੀ ਇਹ ਨਹੀਂ ਕਿ ਅਸੀਂ ਵੱਖਰੇ ਹੈਗੇ ਹਾਂ ਦੂਸਰੇ ਨਾਲੋਂ, ਅਸੀਂ ਵੀ ਇਸ ਸਮਾਜ ਦਾ ਹੀ ਹਿੱਸਾ ਹਾਂ, ਲੇਕਿਨ ਅਸੀਂ ਅਸੀਂ ਐਕਸੈਪਟ ਨਹੀਂ ਕਰਨ ਨੂੰ ਤਿਆਰ ਹੈਗੇ। So what do you foresee will happen in future?
Again, depending on individual levels, ਦੋ ਦੋ ਲੈਵਲ ਤੇ ਅਸਰ ਪੈਂਦਾ, ਇੱਕ ਇੰਡੀਵਿਜੂਅਲ ਲੈਵਲ ਤੇ, ਇੱਕ ਕਲੈਕਟਿਵਨੈਸ ਤੇ ਅਸਰ ਪੈਂਦਾ। ਇੰਡੀਵਿਜੂਅਲ ਲੈਵਲ ਤੇ ਜਿੱਥੇ ਇਨਸਾਨ ਹੈਗਾ ਉੱਥੇ ਇਹ ਸਾਰਾ ਉਸ ਨੂੰ, ਜਿੱਦਾਂ ਅਗਰ ਹੁਣ ਮੈਂ ਹੈਗੀ ਹਾਂ, ਮੈਂ ਆਪਣਾ ਐਗਜ਼ਾਮਪਲ ਦੇਣੀ ਆ, ਜਦੋਂ ਮੈਂ ਪਹਿਲੀ ਵਾਰੀ ਪੋਲੀਐਮਰਸ ਦੇ ਬਾਰੇ ਸੁਣਿਆ, ਆਈ ਵਾਸ ਲਾਈਕ, ਹੋਲੀ, ਇਸ ਤਰ੍ਹਾਂ ਵੀ ਹੋ ਸਕਦਾ ਹੈ? ਉੱਥੇ ਲੋਕ ਜੈਲਸ ਨਹੀਂ ਕਰਦੇ ਹੋਣਗੇ, ਇਹ ਨਹੀਂ ਕਰਦੇ ਹੋਣਗੇ, ਇਹ ਕਿੰਨਾ ਐਥੀਕਲ ਹੈ? ਇਹ ਸਾਰੇ ਕੁਐਸਚਨਸ ਕੀਤੇ ਮੈਂ, ਫਿਰ ਉਹਦੇ ਬਾਰੇ ਆਪਣੇ ਆਪ ਨੂੰ ਕੁਐਸਚਨ ਕੀਤਾ। the the other option could have been just reject and say, you know, if I'm coming from an ego point and fear mode, ਕਿ no, that is wrong, ਜੋ ਮੈਂ ਕਰ ਰਹੀ ਹਾਂ ਉਹ ਠੀਕ ਹੈ, ਬਾਕੀ ਸਾਰੇ ਜੋ ਕਰ ਰਹੇ ਉਹ ਗਲਤ ਨੇ। ਹੁਣ ਮੇਰੇ ਵਰਗੇ ਲੋਕ ਅਗਰ ਓਪਨ ਮਾਈਂਡਡ ਨੇ, ਕਿੰਨੇ ਕੁ ਨੇ ਸਾਡੇ ਕਮਿਊਨਿਟੀ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ, ਉਹਨਾਂ ਨੂੰ ਕਿੰਨਾ ਕੁ ਫਰਕ ਪਏਗਾ? ਤੇ ਕਲੈਕਟਿਵਲੀ ਫਰਕ ਬਹੁਤ ਜ਼ਿਆਦਾ ਇਸ ਕਰਕੇ ਪੈਣਾ ਹੈ ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਕੰਟਰੋਲ ਜਿਹੜਾ ਤੁਸੀਂ ਇਨਸਾਨਾਂ ਦੇ ਉੱਪਰ ਕੀਤਾ ਹੋਇਆ ਸੀਗਾ, ਉਹ ਸ਼ੇਕ ਅਪ ਹੋਣਾ ਸ਼ੁਰੂ ਹੋ ਜਾਏਗਾ। ਉਹਦੇ ਨਾਲ ਜਿਹੜੀ ਮੈਰਿਜ ਇੰਡਸਟਰੀ ਹੈਗੀ ਹੈ ਤੇ ਅਹ, ਬਾਕੀ ਜਿਹੜੀਆਂ ਹੋਰ ਇੰਡਸਟਰੀਜ਼ ਰਿਲੇਟਡ ਨੇ ਉਹਨਾਂ, so it all boils down to finances and control and power. ਉਹ ਉਹ ਸ਼ੇਕ ਅਪ ਹੋਏਗਾ, ਉਹ ਸ਼ੇਕ ਅਪ ਹੋਏਗਾ ਤੇ ਉਹ ਲੋਕ ਫਿਰ ਤੜਫਣਗੇ ਹੀ।
Well, thank you very much for your perspective ਜੀ, thanks for your candid talk and definitely ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਇਸ਼ੂਜ਼ ਉੱਤੇ ਵਾਰਤਾਲਾਪ ਕਰਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, thank you for
All right, okay, bye.